ਆਹ ਚੀਜ਼ ਬਣਾ ਕੇ ਤਾਂ ਤੁਸੀਂ ਸਬਜ਼ੀ ਵੀ ਭੁੱਲ ਜਾਣੀ ਹੈ ਤੇ ਨਾਲੇ ਇੱਕ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ, ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਤੇ ਆਪਣੇ ਲੱਗੀਆਂ ਹੋਈਆਂ ਸੀ ਜੀ ਲਾਲ ਮਿਰਚਾਂ, ਬਹੁਤ ਹੀ ਸੋਹੀਆਂ ਸੋਹੀਆਂ, ਬਹੁਤ ਹੀ ਸੋਹਣੀਆਂ, ਇਹ ਮੈਂ ਤੋੜ ਲਿਆਂਦੀਆਂ ਸੀਗੀਆਂ। ਤੇ ਹੁਣ ਜਿਹੜਾ ਸਮਾਨ ਆ ਜੀ ਇਹ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਪਿਆਜ਼ ਤੁਸੀਂ ਵੀ ਜੇ ਪਾਉਣੇ ਤਾਂ ਪਾ ਸਕਦੇ ਹੋ, ਪਰ ਲਸਣ ਜ਼ਰੂਰ ਪਾ ਲਓ, ਲਸਣ ਨਾਲ ਹੀ ਇਹ ਬਹੁਤ ਹੀ ਟੇਸਟੀ ਬਣਦੀ ਹੈਗੀ। ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਜਿਹੜੀਆਂ ਇਹਨਾਂ ਦੀਆਂ ਡੰਡੀਆਂ ਸੀਗੀਆਂ ਉਹ ਆਪਾਂ ਅਲੱਗ ਕਰ ਲੈਣੀਆਂ ਨੇਗੀਆਂ। ਤੇ ਇਹ ਤੋਂ ਬਣਾਉਣ ਲੱਗਿਆਂ ਜੀ ਬਹੁਤ ਹੀ ਸਵਾਦਿਸ਼ਟ chutney ਜਿਹੜੀ ਮਹੀਨੇ ਤੱਕ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂਗੇ ਤੇ ਇੰਨੀ ਜ਼ਿਆਦਾ ਸਵਾਦ ਬਣਦੀ ਹੈ, ਮਤਲਬ ਤੁਸੀਂ ਇੱਕ ਦੀ ਥਾਂ ਦੋ ਰੋਟੀਆਂ ਖਾਓਗੇ। ਜਦੋਂ ਵੀ ਆਪਣਾ ਮਨ ਕਰੇ ਉਦੋਂ ਆਪਾਂ ਖਾ ਸਕਦੇ ਹਾਂ, ਕੋਈ ਐ ਨਹੀਂ ਕਿ ਆਪਾਂ ਨੂੰ ਤੁਰੰਤ ਹੀ ਬਣਾਉਣੀ ਪਊਗੀ, ਖਰਾਬ ਵੀ ਨਹੀਂ ਹੁੰਦੀ ਜੀ। ਇਹਦੇ ਵਿੱਚ ਪਾ ਲਈਆਂ ਜੀ ਆਪਾਂ ਲਾਲ ਮਿਰਚਾਂ, ਇਹ ਆਪਾਂ ਸੁੱਕੀਆਂ ਵੀ ਲੈ ਸਕਦੇ ਹਾਂ ਤੇ ਤਾਜ਼ੀਆਂ ਵੀ ਪਾ ਸਕਦੇ ਹਾਂ। ਤੇ ਜਿਹੜੀ ਲਸਣ ਇਹ ਤੁਸੀਂ ਜ਼ਰੂਰ ਪਾ ਲਿਓ, ਅੱਧੀ ਕੌਲੀ ਆਪਾਂ ਇਹ ਪਾ ਲਈ। ਤੇ ਹੁਣ ਆਪਾਂ ਇੱਕ ਕੌਲੀ ਭਰ ਕੇ ਪਾਵਾਂਗੇ ਜੀ ਟਮਾਟਰ ਦੀ, ਵੱਧ ਘੱਟ ਆਪਾਂ ਪਾ ਸਕਦੇ ਹਾਂ ਜੀ ਸਮਾਨ ਆਪਦੇ ਹਿਸਾਬ ਨਾਲ। ਤੇ ਇਹ chutney ਬਣਾਉਣ ਵਾਸਤੇ ਕੋਈ ਤੁਹਾਨੂੰ ਐਵੇਂ ਨਹੀਂ ਵੀ ਤਾਜ਼ੀਆਂ ਲਾਲ ਮਿਰਚਾਂ ਦੀ ਜ਼ਰੂਰਤ ਪਊ, ਸੁੱਕਿਆਂ ਨੂੰ ਵੀ ਤੁਸੀਂ ਲੈ ਕੇ ਦੋ ਘੰਟੇ ਗਰਮ ਪਾਣੀ 'ਚ ਭਿਉਂ ਸਕਦੇ ਹੋ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਵਧੀਆ ਜਿਹੜਾ ਪੇਸਟ ਆ ਬਣ ਕੇ ਤਿਆਰ ਹੋ ਗਿਆ। ਇਹਨੂੰ ਤੁਸੀਂ ਕੁੰਡੇ ਘੋਟੇ 'ਚ ਵੀ ਕੁੱਟ ਕੇ ਬਣਾ ਸਕਦੇ ਹੋਗੇ ਤੇ ਜੇ ਮਿਕਸੀ ਹੈਗੀ ਤਾਂ ਇਹਦੇ ਵਿੱਚ ਵੀ ਆਪਾਂ ਵਧੀਆ ਪੇਸਟ ਆ ਜਿਹੜਾ ਬਣਾ ਲੈਣਾ, ਪਰ ਕੁੰਡੇ ਘੋਟੇ ਵਾਲੀ ਜਿਹੜੀ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਸਾਨੂੰ ਥੋੜ੍ਹੀ ਜਿਹੀ ਕਾਹਲ ਸੀ ਤੇ ਮੈਂ ਇਸੇ ਵਿੱਚ ਹੀ ਬਣਾ ਲਈ ਜੀ। ਹੁਣ ਆਪਾਂ ਲੈ ਲਿਆ ਜੀ ਇੱਕ ਪੈਨ, ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧੀ ਕੜਛੀ ਦੇਸੀ ਘਿਓ ਦੀ। ਜੋ ਵੀ ਤੁਸੀਂ ਕੁਕਿੰਗ ਘਿਓ, ਮਤਲਬ ਜੋ ਵੀ ਤੁਸੀਂ ਕੁਕਿੰਗ ਵਾਸਤੇ ਜੋ ਵੀ ਚੀਜ਼ ਵਰਤਦੇ ਹੋ ਉਹ ਤੁਸੀਂ ਪਾ ਸਕਦੇ ਹੋ। ਵੈਸੇ ਘਿਓ ਜ਼ਿਆਦਾ ਬੈਸਟ ਰਹੂਗਾ ਕਿਉਂਕਿ ਘਿਓ ਆ ਜਿਹੜਾ ਮਤਲਬ ਵੀ ਇਹਦੇ ਵਿੱਚ ਵੈਟ ਫੈਟ ਨਹੀਂ ਹੁੰਦੀ ਤੇ ਆਪਣੇ ਵਾਸਤੇ ਵਧੀਆ ਹੁੰਦਾ ਦੇਸੀ ਘਿਓ। ਤੇ ਆਪਾਂ ਇਹ ਪਾ ਕੇ ਜੀ ਤੇ ਹੁਣ ਜਿਹੜੀ ਸਾਰਾ ਆਪਾਂ ਪੇਸਟ ਬਣਾਇਆ ਇਹ ਪਾਵਾਂਗੇ। ਇਹ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਇੱਕ ਚਮਚ ਜੀਰੇ ਦਾ। ਇਹ ਮਤਲਬ ਆਪਾਂ ਨੂੰ ਠੰਡਕ ਵੀ ਦਿੰਦਾ ਤੇ ਗਰਮੀ ਦੌਰਾਨ ਆਪਾਂ ਨੂੰ ਵਰਤਣਾ ਵੀ ਚਾਹੀਦਾ ਕਿਉਂਕਿ ਠੰਡਾ ਹੁੰਦਾ ਜੀ ਇਹ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਗਰਮ ਕਰ ਲੈਣਾ ਜੀ। ਤੇ ਹੁਣ ਜਿਹੜਾ ਸਾਰਾ ਪੇਸਟ ਹੈ ਇਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਪੰਜ ਮਿੰਟ ਪਕਾਵਾਂਗੇ ਤਾਂ ਜੋ ਇਹਦੇ ਵਿਚਲਾ ਜਿਹੜਾ ਪਾਣੀ ਆ ਉਹ ਖਤਮ ਹੋ ਜੇ ਤੇ ਮਹੀਨੇ ਭਰ ਲਈ ਸਟੋਰ ਹੋ ਜੇ, ਮਤਲਬ ਖਰਾਬ ਨਾ ਹੋਵੇ। ਤੇ ਇਹਦੇ ਵਿੱਚ ਲਸਣ ਦਾ ਜਿਹੜਾ ਸਵਾਦ ਆ ਉਹ ਬਹੁਤ ਹੀ ਵਧੀਆ ਹੁੰਦਾ, ਇੰਨੀ ਜ਼ਿਆਦਾ ਸਵਾਦ ਲੱਗਦੀ ਆ। ਮਤਲਬ ਕਈ ਵਾਰ ਜਦੋਂ ਆਪਣਾ ਸਬਜ਼ੀਆਂ ਤੋਂ ਵੀ ਮਨ ਅੱਕ ਜਾਂਦਾ ਤੇ ਉਦੋਂ ਆਪਾਂ ਇਹ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਹੁਣ ਪੰਜ ਮਿੰਟ ਹੋ ਗਏ ਸੀ ਜੀ ਇਹਨੂੰ ਪੱਕਦੀ ਨੂੰ, ਨਮੀ ਜਿਹੜੀ ਖਤਮ ਹੋ ਗਈ ਜਿਹੜਾ ਪਾਣੀ ਸੀਗਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਆਪਾਂ ਇੱਕ ਚਮਚ ਪਾ ਕੇ ਤੇ ਦੋ ਮਿੰਟ ਲਈ ਹੋਰ ਪਕਾਵਾਂਗੇ ਵੀ ਜਿਹੜਾ ਮਾੜੀ ਮੋਟੀ ਨਮੀ ਰਹਿੰਦੀ ਹੈਗੀ ਉਹ ਵੀ ਖਤਮ ਹੋ ਜੇ ਪਾਣੀ ਵਗੈਰਾ, ਤੇ ਵਧੀਆ ਜਿਹੜੀ chutney ਉਹ ਬਣ ਕੇ ਤਿਆਰ ਹੋ ਜੇ। ਤੇ ਦੋ ਕੁ ਮਿੰਟ ਪਕਾਉਣ ਤੋਂ ਬਾਅਦ ਤੁਸੀਂ ਦੇਖੋਗੇ ਵੀ ਜਿਹੜਾ ਜਿਹੜੀ chutney ਆ ਵਧੀਆ ਬਣ ਕੇ ਤਿਆਰ ਹੋ ਗਈ। ਤੇ ਇਹ ਜਿਹੜੀ ਮਤਲਬ ਘਿਓ ਆ ਉਹ ਛੱਡਣ ਲੱਗ ਜਾਂਦੀ ਹੈਗੀ ਤੇ ਇਹਦੇ ਨਾਲ ਮਤਲਬ ਐਵੇਂ ਪਤਾ ਲੱਗ ਜਾਂਦਾ ਵੀ ਹੁਣ ਜਿਹੜੀ ਆਪਣੀ chutney ਆ ਬਣ ਕੇ ਬਿਲਕੁਲ ਤਿਆਰ ਹੈਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਨਮੀ ਸਾਰੀ ਖਤਮ ਹੋ ਗਈ ਤੇ ਜਿਹੜਾ ਘਿਓ ਆਪਾਂ ਪਾਇਆ ਸੀ ਉਹ ਵੀ ਹੌਲੀ ਹੌਲੀ ਰਿਲੀਜ਼ ਹੋਣਾ ਸ਼ੁਰੂ ਹੋ ਗਿਆ, ਮਤਲਬ ਬਾਹਰ ਜੇ ਦਿਸਣਾ ਸ਼ੁਰੂ ਹੋ ਗਿਆ। ਤੇ ਹੁਣ ਬਣ ਕੇ ਜੀ ਪੂਰੀ ਤਿਆਰ ਹੈ। ਇਹ ਤੁਸੀਂ ਬਣਾ ਕੇ ਜੀ ਕਈ ਦਿਨ ਤੱਕ, ਮਤਲਬ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹੋਗੇ। ਤੇ ਇਹਨੂੰ ਹੁਣ ਆਪਾਂ ਪਾਵਾਂਗੇ ਜੀ ਇੱਕ ਕਿਸੇ ਵੀ ਏਅਰ ਟਾਈਟ ਭਾਂਡੇ ਵਿੱਚ ਤੇ ਉਹ ਜਿਹੜਾ ਢੱਕਣ ਲਗਾ ਕੇ ਆਪਾਂ ਇਹਨੂੰ ਫਰਿੱਜ 'ਚ ਰੱਖ ਸਕੀਏ ਤੇ ਜਦੋਂ ਵੀ ਜੀਅ ਕਰੇ ਤੇ ਉਦੋਂ ਆਪਾਂ ਇਹਨੂੰ ਗਰਮ ਗਰਮ ਰੋਟੀ ਦੇ ਨਾਲ ਖਾ ਸਕੀਏ। ਸੋ ਜ਼ਰੂਰ ਟਰਾਈ ਕਰਨਾ ਜੀ, ਟੇਸਟੀ ਇੰਨੀ ਜ਼ਿਆਦਾ ਹੁੰਦੀ ਆ ਕਿ ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਆਪਣਾ ਕੁਛ ਵਧੀਆ ਚੀਜ਼ ਬਣਾ ਕੇ ਖਾਣ ਦਾ ਮਨ ਹੁੰਦਾ ਗਾ ਤੇ ਇਹ ਆਪਾਂ ਜੇ ਸਟੋਰ ਕਰਕੇ ਰੱਖੀ ਪਈ ਤਾਂ ਆਪਾਂ ਤੁਰੰਤ ਬਣਾ ਕੇ ਖਾ ਸਕਦੇ ਹਾਂ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ।